ਮਿੰਟੂ ਜੀ, ਇੰਸਟਾਗ੍ਰਾਮ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਨਾ ਸਟਾਰ ਬਹੁਤ ਹੈ, ਉਹਨਾਂ ਦੇ ਵਿੱਚ ਇੱਕ ਸਟਾਰ ਸੁੱਖ ਰਤੀਆ ਮੁੰਡਾ ਸੀ, ਕਾਫੀ ਟੈਟੂ ਟੂਟੂ ਉਹਦੇ ਫੇਸ 'ਤੇ ਮੂੰਹ 'ਤੇ ਬਣੇ ਹੋਏ ਸੀਗੇ, ਪਛਾਣ ਹੀ ਨਹੀਂ ਆਉਂਦੀ ਸੀ, ਜਿਹੜੇ ਦੇਖਦੇ ਕਰਦੇ ਸੀ ਉਹਨਾਂ ਨੂੰ ਜ਼ਿਆਦਾ ਪਤਾ ਸੀ। ਅਤੇ ਉਹਨੂੰ ਵੀ ਕਹਿੰਦੇ ਵੀ ਮਾਡਲਿੰਗ ਦਾ ਸ਼ੌਂਕ ਸੀਗਾ, ਉੱਧਰ ਮੁੰਬਈ ਵਾਲੇ ਪਾਸੇ ਗਿਆ ਸੀ ਮਾਡਲਿੰਗ ਕਰਨ, ਉੱਥੇ ਕੋਈ ਹੋਰ ਹੀ ਕਾਰਵਾਈ ਕਰਤੀ, ਉੱਥੇ ਇੱਕ ਬੀਬੀ ਇਹਨਾਂ ਨੇ ਚੜ੍ਹਾਤੀ ਗੱਡੀ, ਸੁਪਾਰੀ ਸਪੂਰੀ ਲੈ ਕੇ ਬੀਬੀ ਚੱਕਤੀ। ਕੀ ਕਾਰਨ ਹੋਇਆ, ਕੀ ਇਹ ਮਸਲਾ ਪੂਰਾ ਥੋੜ੍ਹਾ ਸਾਂਝਾ ਕਰਿਓ ਜੀ।
ਵੇਖੋ, ਮਸਲਾ ਉਹੀ ਹੈ ਜਿਹੜਾ ਮੈਂ ਤੁਹਾਨੂੰ ਪਿਛਲੇ ਹਫਤੇ ਦੱਸਿਆ ਸੀਗਾ, ਕੁਛ ਮੈਂ ਕੱਲ੍ਹ ਵੀ ਦੱਸਿਆ।
ਹੂੰ
ਹੁਣ ਜਿਹੜੀ ਕਹਾਣੀ ਨਿਕਲ ਰਹੀ ਆ ਸਾਹਿਬ, ਕਹਾਣੀ ਤੇ ਇਹ ਨਿਕਲ ਰਹੀ ਆ
ਹੂੰ
ਕਿ ਇੱਥੋਂ ਮਤਲਬ ਕਿ ਇਹ ਜਦੋਂ ਸ਼ਾਇਦ ਕੋਈ ਰੌਲਾ ਰੂਲਾ ਪਿਆ ਇਹਦਾ,
ਜੀ,
ਤੇ ਇੱਥੋਂ ਮਤਲਬ ਚਲਾ ਗਿਆ ਬੰਬੇ। ਮੇਰਾ ਇੱਕ ਨੋਨ ਮੁੰਡਾ ਰਹਿੰਦਾ ਜੀ ਇੱਥੇ ਮਲੋਟ ਦਾ, ਇੰਡਸਟਰੀ 'ਚ ਸਟਰਗਲ ਕਰਦਾ ਮੁੰਡਾ, ਤੇ ਉਹ ਇੱਥੋਂ ਸਾਡੇ ਨਾਲੋਂ ਹੀ ਗਿਆ ਜਿੰਮ 'ਚੋਂ, ਬਹੁਤ ਕਾਬਲ ਮੁੰਡਾ, ਬੜਾ ਤੇ ਕਹਿ ਲਓ ਟੈਲੈਂਟਡ ਹੈ।
ਹੂੰ ਜੀ, ਹੂੰ
ਤੇ ਅਸੀਂ ਜਦੋਂ ਆਉਂਦਾ ਤੇ ਗੱਲਾਂ ਬਾਤਾਂ ਕਰੀਦੀਆਂ, ਤੇ ਉਹ ਜਿਹੜੇ ਖਰਚੇ ਗਿਣਾਉਂਦਾ ਹੈ ਨਾ, ਮੈਂ ਕਿਹਾ ਵੀ ਧੰਨ ਆ ਤੇਰੇ ਘਰ ਦੇ ਜਿਹੜੇ ਚੱਲੀ ਜਾਂਦੇ ਆ।
ਬਿਲਕੁਲ, ਇਹ ਤੇ ਹੈ।
ਠੀਕ ਹੈ ਨਾ ਜੀ। ਬੰਬੇ ਸ਼ਹਿਰ ਜਿਹੜਾ ਹੈ ਨਾ ਸਾਹਿਬ, ਬਹੁਤ ਮਹਿੰਗਾ ਸ਼ਹਿਰ ਆ, ਬਹੁਤ ਮਹਿੰਗਾ ਸ਼ਹਿਰ ਆ।
ਹੂੰ
ਤੇ ਉੱਥੋਂ ਦੀ ਉਹ ਜਿਹੜੀ ਉਹ ਹੈਗੀ ਆ ਨਾ ਗਰਮੀ, ਟੈਂਪਰੇਚਰ ਤਾਂ 31 32 ਹੁੰਦਾ ਤੇ ਮੁੜਕਾ ਆ ਕੇ ਪਿਸ ਜਾਂਦਾ, ਉਹ ਇੱਕ ਵੱਖਰਾ ਕੰਮ ਆ।
ਹੂੰ ਜੀ।
ਤਾਂ ਗੱਲ ਇਹ ਆ ਕਿ ਇਹ ਉੱਥੇ ਗਏ ਨੇ, ਉੱਥੇ ਇਹਨਾਂ ਦੀ ਇੱਕ ਮੁਲਾਕਾਤ ਜਿਹੜੀ ਆ ਨਾ ਉਹ ਸੈਲੂਨ ਸੰਚਾਲਕ ਨਾਲ ਹੁੰਦੀ ਆ।
ਹੂੰ ਹੂੰ
ਗਾਂਹ ਇੱਕ ਬੀਬੀ ਹੋਰ ਆ, ਠੀਕ ਹੈ ਜੀ, ਅੰਮ੍ਰਿਤਸਰ ਦੀ ਹੈ ਸ਼ਾਇਦ ਡਿੰਪਲ, ਇੱਕ ਉਹ ਸੈਲੂਨ ਵਾਲੀ।
ਜੀ,
ਇਹਨਾਂ ਨੂੰ ਪੈਸਿਆਂ ਦੀ ਜ਼ਰੂਰਤ ਪਈ ਹੈ ਉੱਥੇ।
ਹੂੰ
ਤੇ ਨਾਲ ਇਹਦਾ ਮਾਮੇ ਦਾ ਮੁੰਡਾ ਸੀ ਗੁਰਪ੍ਰੀਤ, ਉਹਨਾਂ ਦਾ ਪਿੰਡ ਪਰਾਂ ਜਾਖਲ ਦੇ ਕੋਲ ਆ।
ਜੀ, ਹੂੰ
ਇਹ ਉੱਥੇ ਮਤਲਬ ਜਦੋਂ ਤੰਗੀ ਫੰਗੀ ਚੱਲ ਰਹੇ ਸੀਗੇ, ਤਾਂ ਜਿਹੜੀ ਉਹ ਸੈਲੂਨ ਵਾਲੀ ਆ, ਕੋਈ ਬੰਦਾ ਉਹਦੇ ਟੱਚ 'ਚ ਸੀਗਾ, ਕਿਸ਼ੋਰ।
ਹੂੰ
ਕਿਸ਼ੋਰ ਨੇ ਸ਼ਾਦੀ ਕਰਵਾਈ ਸੀ ਕੋਈ ਬੀਬੀ ਆ ਸ਼ਾਇਦ ਅਵਲੀਨਾ, ਹੁਣ ਤਾਂ ਸੀ ਵਿਚਾਰੀ, ਉਹਦੀ ਉਹਦੇ ਨਾਲ ਕੋਈ ਅਣਬਣ ਸੀ, ਕੋਈ ਕੀ ਹਿਸਾਬ ਕਿਤਾਬ ਸੀ, ਉਹ ਉਹਨੂੰ ਰਾਹ ਚੋਂ ਹਟਾਉਣਾ ਚਾਹੁੰਦਾ ਸੀ।
ਹੂੰ
ਉਹਨੇ ਸੈਲੂਨ ਵਾਲੀ ਨਾਲ ਗੱਲ ਕੀਤੀ।
ਹੂੰ
ਹੁਣ ਕਿਉਂ ਗੱਲ ਸਾਂਝੀ, ਐਡੀ ਐਡੀ ਰਾਜ਼ਦਾਰੀ ਕੀ ਸੀ, ਤੁਸੀਂ ਸਮਝਦੇ ਹੋਵੋਗੇ ਕਿ ਕਿੱਡਾ ਗੂੜਾ ਉਹਨਾਂ ਦਾ ਆਪਸ ਦੇ ਵਿੱਚ ਹੋਏਗਾ ਨਾ ਤਾਲੁਕਾਤ, ਤਾਂ ਹੀ ਚਾਹੇ ਉਹਨੂੰ ਗਲਤ ਨਾ ਲੈਣਾ ਅਦਰਵਾਈਜ਼, ਕਿ ਅੱਛਾ ਖਾਸਾ
ਹੂੰ ਜੀ ਜੀ ਜੀ। ਹੂੰ ਜੀ ਜੀ ਜੀ। ਉਹ ਕੋਈ ਨਾ ਕੋਈ ਕਾਰਨ ਤੇ ਹੈ ਹੀ, ਬਹੁਤ ਡੂੰਘਾ ਕਾਰਨ।
ਕੋਈ ਰਿਲੇਸ਼ਨ ਹੋਏਗਾ ਤਦੇ ਹੀ ਆਪਾਂ ਐਡੀ ਵੱਡੀ ਗੱਲ ਸਾਂਝੀ ਕਰਦੇ ਹਾਂ।
ਜੀ।
ਤਾਂ ਉਹਨੇ ਮਤਲਬ ਕਿ ਇਹਨਾਂ ਨੂੰ ਦੱਸ ਪਾ ਦਿੱਤੀ ਕਿ ਭਾਈ ਇੰਨੇ ਪੈਸੇ ਜਿਹੜੇ ਆ ਉਹ ਤੁਹਾਨੂੰ ਮਿਲ ਜਾਣਗੇ।
ਹੂੰ।
ਤੇ ਰੁਪਈਆ ਕਿੰਨਾ ਮਿਲਿਆ? ਸ਼ਾਇਦ 5 ਲੱਖ।
5 ਲੱਖ ਰੁਪਇਆ। ਜੀ।
ਇਹਨਾਂ ਨੇ ਫਿਰ ਆਨਲਾਈਨ ਉੱਥੋਂ ਚਾਕੂ ਇੱਕ ਆਰਡਰ ਕੀਤਾ, ਰੇਕੀ ਕੀਤੀ ਤੇ ਉਹਨਾਂ ਦੋਨਾਂ ਦਾ ਮੈਡੀਕਲ ਸੀ ਮੀਆਂ ਬੀਵੀ ਦਾ।
ਹੂੰ।
ਬੰਬੇ 'ਚ ਮੈਡੀਕਲ ਕੋਈ ਛੋਟੀ ਗੱਲ ਨਹੀਂ ਹੈ।
ਜੀ।
ਉਹ ਜਦੋਂ ਬੀਬੀ ਘਰ ਨੂੰ ਪਰਤ ਰਹੀ ਸੀਗੀ, ਇਹਨਾਂ ਨੇ ਫਿਰ ਉਹਦੇ ਗਲ ਤੇ ਹਮਲਾ ਕਰਕੇ ਉਹਨੂੰ ਮਾਰ ਦਿੱਤਾ। ਮਾਰ ਕੇ ਉੱਥੋਂ ਭੱਜ ਗਏ।
ਹੂੰ।
ਜਿਸ ਵੇਲੇ ਭੱਜੇ, ਹੁਣ ਬੰਬੇ ਸ਼ਹਿਰ ਦੀ ਇੱਕ ਖਾਸੀਅਤ ਹੈ, ਕੰਮ ਤੇ ਰਾਤ ਨੂੰ ਹੈ, ਬੰਬੇ ਸ਼ਹਿਰ ਕਦੇ ਸੌਂਦਾ ਨਹੀਂ ਹੈ।
ਜੀ ਬਿਲਕੁਲ।
ਸੌਂਦਾ ਤਾਂ ਚੰਡੀਗੜ੍ਹ ਮੁਹਾਲੀ ਨਹੀਂ ਤੁਸੀਂ ਚਲੇ ਜਾਓ, ਬੰਬੇ ਸ਼ਹਿਰ ਸਰ ਕੰਮ ਹੁੰਦਾ।
ਹਾਂ ਬਿਲਕੁਲ, ਜਦੋਂ ਮਰਜ਼ੀ ਤੁਰੇ ਫਿਰੋ ਉੱਥੇ ਲਾਈਟਾਂ ਜਗੀਆਂ ਤੁਰੇ ਹੁੰਦੇ।
ਬੰਬੇ ਸ਼ਹਿਰ ਰਾਤ ਨੂੰ ਕਿਧਰੇ ਸ਼ੂਟਿੰਗਾਂ ਚੱਲ ਰਹੀਆਂ, ਕਿਧਰ ਕਾਰਖਾਨੇ ਚੱਲ ਰਹੇ ਆ, ਬਹੁਤ ਸ਼ਿਫਟਾਂ ਚੱਲ ਰਹੀਆਂ, ਉਹ ਸ਼ਹਿਰ ਨਹੀਂ ਸੌਂਦਾ।
ਜੀ। ਹੂੰ।
ਤਾਂ ਮਤਲਬ ਕਿ ਇਹਨਾਂ ਦੀ ਫਿਰ CCTV ਦੇ ਵਿੱਚ ਉਹ ਭੱਜਦਿਆਂ ਦੀ ਜਾਂ ਸਾਰੇ ਕੰਮ ਕਰਦਿਆਂ ਦੀ ਰਿਕਾਰਡਿੰਗ ਹੋ ਗਈ। ਰਿਕਾਰਡਿੰਗ ਤੋਂ ਬਾਅਦ ਫਿਰ ਇਹ ਉੱਥੋਂ ਨੱਸ ਗਏ ਨੇ, ਇੱਧਰ ਨੂੰ ਆ ਗਏ।
ਜੀ।
ਜਿਹੜੀ ਮੁੰਬਈ ਪੁਲਿਸ ਸੀ ਉਹਨਾਂ ਨੂੰ ਲੀਡ ਮਿਲੀ ਕਿ ਯੂਪੀ 'ਚ ਨੇ।
ਹੂੰ।
ਫਿਰ ਉਹਨਾਂ ਨੇ ਯੂਪੀ ਦੀ ਜਿਹੜੀ STF ਹੈ ਉਹਨੂੰ ਗੁਜ਼ਾਰਿਸ਼ ਕੀਤੀ ਕਿ ਸਾਡੇ ਕੋਲ ਜਿਹੜੀ ਲੀਡ ਹੈ ਨੋਇਡਾ ਵਾਲੀ ਸਾਈਡ ਹੈ।
ਹੂੰ।
ਉੱਥੋਂ ਫਿਰ ਉਹਨਾਂ ਨੇ ਕੱਢ ਲਿਆ, ਫੜੇ ਗਏ ਦੋਨੇ।
ਜੀ।
ਤਾਂ ਤੁਸੀਂ ਹਿਸਾਬ ਲਾ ਲਓ, ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀਗਾ, ਅੱਜ ਕਿਤੇ ਨਾ ਕਿਤੇ ਉਹ ਗੱਲ ਸੱਚੀ ਸਾਬਤ ਹੋ ਰਹੀ ਆ ਕਿ 2-3 ਸਾਲਾਂ ਦੇ ਵਿੱਚ ਅੱਜ ਉਹ ਤੁਹਾਨੂੰ ਗਾਲਾਂ ਦੇ ਵੀ ਪੈਸੇ ਆਉਣ ਲੱਗ ਜਾਂਦੇ, ਦਿਮਾਗ ਖਰਾਬ ਕਰ ਦਿੰਦੇ ਆ।
ਕਰ ਦਿੰਦੇ ਆ ਬਿਲਕੁਲ।
ਤੇ ਇਹਨਾਂ ਤੇ ਨਿਰਭਰ ਰਹਿ ਕੇ ਸੋਸ਼ਲ ਮੀਡੀਆ ਦੇ ਡਾਲਰਾਂ ਤੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ।
ਹੂੰ।
ਉਹ ਤਦੇ ਹੀ ਆ ਜੇ ਤੁਸੀਂ ਰੋਜ਼ਾਨਾ ਉਹ ਮੀਟਰ ਜਿਹੜਾ ਤਾਂ ਚੱਕੀ ਜਾਓ, ਤਾਂ ਚੱਕੀ ਜਾਓ। ਸੋਸ਼ਲ ਮੀਡੀਆ ਤਾਂ ਇੱਕੋ ਫੰਡ ਹੈ ਇਹਨਾਂ ਦਾ।
ਜੀ।
ਇਹ ਜਿਹੜੇ ਤੁਹਾਨੂੰ ਪੈਸੇ ਦਿੰਦੇ ਆ, ਇਹ ਪੈਸੇ ਦਿੰਦੇ ਤੁਹਾਡੀ ਰੀਚ ਦੇ ਹਿਸਾਬ ਨਾਲ।
ਬਿਲਕੁਲ।
ਰੀਚ ਘਟੀ, ਪੈਸੇ ਘਟ ਜਾਣਗੇ।
ਹੂੰ।
ਉਹ ਰੀਚ ਜਿਹੜੀ ਹੈ ਨਾ ਸਰ, ਇਹੀ ਮਾਰ ਜਾਂਦੀ ਆ ਬੰਦੇ ਨੂੰ।
ਬਿਲਕੁਲ।
ਉਹ ਫਿਰ ਰਿਚ ਹੋਣ ਦਾ ਜਿਹੜਾ ਇੱਕ ਭਰਮ ਪਾਲ ਲੈਂਦਾ ਨਾ ਕਿ ਮੇਰੀ ਰੀਚ ਬਹੁਤ ਹੈ ਸਰ।
ਹੂੰ।
ਮੈਂ ਲੋਕਾਂ ਦਾ ਤੁਹਾਨੂੰ ਦੱਸਿਆ ਨਾ ਸਰ, ਇਹ ਲੋਕਾਂ ਦਾ ਕੋਈ ਕਿਸੇ ਨਾਲ ਐਗਰੀਮੈਂਟ ਨਹੀਂ ਹੈ ਕਿ ਉਹਦੇ ਨਾਲ ਜੁੜੇ ਰਹਿਣਗੇ।
ਬਿਲਕੁਲ।
ਇਹਨਾਂ ਨੂੰ ਤੇਰੇ ਤੋਂ ਜ਼ਿਆਦਾ ਗਾਲਾਂ ਕੱਢਣ ਵਾਲਾ ਮਿਲ ਗਿਆ, ਉੱਥੇ ਜਾ ਕੇ ਉਹਦੀਆਂ ਗਾਲਾਂ ਸੁਣਨ ਲੱਗ ਜਾਣਗੇ ਸਰ।
ਬਿਲਕੁਲ, ਸਕਿੰਟਾਂ ਸ਼ਿਫਟ ਹੁੰਦੇ ਆ।
ਗਾਲਾਂ ਵੀ ਵਿਕਦੀਆਂ ਨੇ ਸਰ, ਗੀਤਾਂ ਵਾਂਗੂ ਅੱਜ ਕੱਲ੍ਹ ਗਾਲਾਂ ਵੀ ਵਿਕਦੀਆਂ।
ਬਿਲਕੁਲ। ਗੀਤਾਂ ਨਾਲੋਂ ਜ਼ਿਆਦਾ ਵਿਕਦੀਆਂ ਨੇ ਮੈਨੂੰ ਲੱਗਦਾ ਅੱਜ ਕੱਲ੍ਹ।
ਤੇ ਬਿਲਕੁਲ, ਤੇ ਇੱਕ ਦੀਆਂ ਗਾਲਾਂ ਤੇ ਜਨਤਾ ਨਹੀਂ ਟਿਕਦੀ, ਉਹਨੂੰ ਦੂਜੀਆਂ ਸਵਾਦੀ ਲੱਗਦੀਆਂ ਮੁੜ ਕੇ।
ਹੂੰ। ਜੀ।
ਸੋ ਇਸ ਕਰਕੇ ਇਹਦੀ ਕਹਾਣੀ ਜਿਹੜੀ ਹੈ ਨਾ, ਉਹ ਸਾਰਾ ਕੁਝ ਜਿਹੜਾ ਆਪਾਂ ਅੱਗੇ ਵਿਖਿਆਨ ਕੀਤਾ, ਜੋ ਮੈਂ ਤੁਹਾਨੂੰ ਤਫਸੀਲ ਨਾਲ ਦੱਸਿਆ ਸੀ, ਆ ਜਿਹੜੀਆਂ ਮੀਡੀਆ ਰਿਪੋਰਟਾਂ, ਕਹਾਣੀ ਉਹੀ ਨਿਕਲ ਰਹੀ ਹੈ ਕਿ ਹਿਸਾਬ ਲਾ ਲਓ ਕਿ ਉਹ ਜਿਹੜਾ ਤੁਸੀਂ ਇੱਕ ਤਰ੍ਹਾਂ ਨਾਲ ਲਾਈਫ ਸਟਾਈਲ ਅਪਣਾ ਲੈਂਦੇ ਹੋ, ਉਸ ਨੂੰ ਮੇਨਟੇਨ ਕਰਨ ਵਾਸਤੇ ਕੰਟੈਂਟ ਤੁਸੀਂ ਇੱਕ ਹੱਦ ਤੱਕ ਕ੍ਰੀਏਟ ਕਰ ਸਕਦੇ ਹੋ, ਕਿਉਂਕਿ ਤੁਹਾਡਾ ਕੰਟੈਂਟ ਲੰਬਾ ਚੱਲਣ ਵਾਲਾ ਨਹੀਂ ਹੈ।
ਹੂੰ। ਜੀ। ਬਿਲਕੁਲ।
ਆਪਾਂ ਜਿਸ ਪ੍ਰੋਫੈਸ਼ਨ 'ਚ, ਇਹਦੇ 'ਚ ਡੇਲੀ ਕੁਛ ਨਾ ਕੁਛ ਨਵਾਂ ਹੈ, ਤਾਂ ਕਰਕੇ ਲੋਕ ਜੁੜਦੇ ਆ।
ਹੂੰ।
ਇੱਕੋ ਖਬਰਾਂ ਤੁਸੀਂ ਕਰੀ ਚੱਲੋ ਖਾਂ, ਮੰਨ ਲਓ ਅੱਜ ਵਾਲਾ ਪ੍ਰੋਗਰਾਮ ਰਿਪੀਟ ਕਰਦੇ ਆ, ਕੱਲ੍ਹ ਨੂੰ 500 ਰਹਿ ਜਾਊ, ਪਰਸੋਂ ਫੇਰ ਕਰ ਦਿਓਗੇ, 100 ਨੇ ਵੀ ਨਹੀਂ ਆਉਣਾ।
ਜੁੜਦੇ ਆ ਬਿਲਕੁਲ। ਆ 2 ਦਿਨ ਹੀ ਸੁਣਦੇ ਆ। ਹੂੰ। ਜੀ। ਤੁਸੀਂ ਪ੍ਰੋਗਰਾਮ ਛੱਡੋ ਜੀ, ਇੱਕ ਖਬਰ 5-7 ਮਿੰਟ ਜ਼ਿਆਦਾ ਲੰਬੀ ਹੋ ਜੇ ਦੋਸਤ ਉੱਥੋਂ ਅੱਕ ਜਾਂਦੇ ਨੇ।
ਹਾਂਜੀ, ਬਿਲਕੁਲ ਬਿਲਕੁਲ।
ਹੂੰ।
ਸੋ ਇਸ ਕਰਕੇ ਇਸ ਕਹਾਣੀ ਦਾ ਨਕਾਰਾਤਮਕ ਪਹਿਲੂ ਇਹੀ ਹੈ ਕਿ ਸੁੱਖ ਰਤੀਆ ਵਾਲੇ ਰਾਹ ਤੇ ਬਹੁਤ ਸਾਰੇ ਲੋਕ ਪਏ ਹੋਏ ਆ।
ਹੂੰ। ਜੀ।
ਉਹਨਾਂ ਚੋਂ ਪਹਿਲਾਂ ਵੀ ਕੁਝ ਖੁਦਕੁਸ਼ੀ ਕਰ ਚੁੱਕੇ ਆ, ਕੁਝ ਇਸ ਤਰ੍ਹਾਂ ਦੇ ਕੰਮ ਕਰ ਚੁੱਕੇ ਆ, ਕੁਝ ਕਰ ਜਾਣਗੇ ਆਉਣ ਵਾਲੇ ਸਮੇਂ 'ਚ।
ਹੂੰ। ਜੀ।
ਮੇਰਾ ਇੱਕੋ ਹੀ ਆ ਕਿ ਬਈ ਪੈਸੇ ਕਮਾਓ, ਜੰਮ ਕੇ ਕਮਾਓ, ਇਹਦੇ ਤੇ ਇਕੱਲਾ ਨਿਰਭਰ ਨਾ ਰਹੋ।
ਹੂੰ।
ਜਾਂ ਤੁਹਾਡਾ ਕੰਟੈਂਟ ਐਡਾ ਦਮਦਾਰ ਹੋਵੇ ਕਿ ਧਰੁਵ ਰਾਠੀ ਵਾਂਗੂ ਤੁਸੀਂ ਲਗਾਤਾਰ ਤੁਰ ਰਹੇ ਹੋ, ਤੁਰ ਰਹੇ ਹੋ, ਵਧਾ ਰਹੇ ਹੋ ਆਪਣਾ, ਠੀਕ ਹੈ ਨਾ ਜੀ।
ਤੁਰ ਰਿਹਾ ਬਿਲਕੁਲ। ਹੂੰ।
ਤੇ ਜੇ ਇਹਨਾਂ ਚੱਕਰਾਂ ਦੇ ਵਿੱਚ ਹੀ ਤੁਸੀਂ ਫਸ ਗਏ ਨਾ, ਇਹਨਾਂ ਨੇ ਲੋਕਾਂ ਨੇ ਫੇਮ ਤੇ, ਮੈਂ ਹੁਣ ਕਿਹਦਾ ਕਿਹਦਾ ਨਾਮ ਲਵਾਂ, ਸਾਰਿਆਂ ਨੂੰ ਦਿੱਤਾ ਤੇ ਅੱਜ ਕਿੱਥੇ ਲੱਭਦੇ ਨੇ ਉਹ, ਕਿੱਥੇ ਲੱਭਦੇ ਆ?
ਹੂੰ। ਬਿਲਕੁਲ, ਬਹੁਤ ਆਏ ਬਹੁਤ ਗਏ ਆਪਣੇ
ਕਦੇ ਸੰਘਾ ਸਾਹਿਬ ਆ ਗਿਆ, ਕਦੇ ਚੂਮਿਆਂ ਵਾਲੀ ਭਰਜਾਈ ਆ ਗਈ, ਕਦੇ ਨਛੱਤਰ ਆ ਗਿਆ, ਕਦੇ ਚੀਮਾ ਬਾਈ ਆ ਗਿਆ।
ਹੂੰ। ਹੂੰ।
ਸਰ ਕਿਹਦੇ ਨਾਲ ਖੜੀ ਹੈ ਜਨਤਾ? ਸਵਾਦ ਹੈ,
ਉਹੀ ਹੈ ਤੁਹਾਡੇ ਗੱਲ, ਜਿੰਨਾ ਕੁ ਟਾਈਮ ਤੁਸੀਂ ਐਂਟਰਟੇਨ ਕਰ ਰਹੇ ਹੋ ਠੀਕ ਹੈ, ਉਹ ਤੋਂ ਬਾਅਦ ਫਿਰ ਕੋਈ ਹੋਰ।
ਸਵਾਦ ਹੈ। ਉਹ ਇੱਕ ਲਟਕੇ ਝਟਕੇ ਵਾਲੀ ਆਉਂਦੀ ਆ, ਉਹਦੇ ਦੇਖਦੇ ਆ 2 ਦਿਨ, ਉਹਦੇ ਤੋਂ ਕੋਈ ਸੁੰਦਰ ਕੰਨਿਆ ਆ ਗਈ, ਇਹ ਉਹਦੇ ਮਗਰ ਹੋ ਜਾਂਦੇ ਨੇ ਸਰ।
ਹੂੰ। ਇਹ ਸੱਚ ਹੈ ਮਿੰਟੂ ਜੀ, ਬਿਲਕੁਲ ਸੱਚ।
ਹਕੀਕਤ ਹੈ ਸਰ, ਗੱਲਾਂ ਕੌੜੀਆਂ ਨੇ ਪਰ ਕਰੇਲੇ ਵਾਂਗੂ ਕਹਿ ਲਓ ਕਿ ਹੈ ਅਸਰਦਾਰ ਹੈ।
ਹੂੰ। ਜੀ। ਹੂੰ, ਅਸਰਦਾਰ ਨੇ ਬਿਲਕੁਲ।
ਤੋ ਇਹ ਕਹਾਣੀ ਹੈ ਸੁੱਖ ਰਤੀਆ ਦੀ, ਵਿੱਚੋਂ ਇਹ ਗੱਲ ਨਿਕਲ ਰਹੀ ਹੈ ਕਿ ਪੈਸਿਆਂ ਦੀ ਜ਼ਰੂਰਤ ਨੇ। ਇਹ ਜੋ ਸੋਸ਼ਲ ਮੀਡੀਆ ਤੇ ਕਰਦਾ ਸੀ, ਚੱਕ ਲੋ ਤੱਕ ਲੋ ਵਾਲੇ ਲੋਕ ਜਿਹੜੇ ਪਿੱਛੇ ਖੜੇ ਸੀਗੇ, ਤੇ ਉਸੇ ਚੱਕਰ ਦੇ ਵਿੱਚ ਆ ਕੇ ਤੇ ਹੁਣ ਇੱਧਰ ਆ ਹੋ ਗਿਆ।
ਹੂੰ। ਜੀ ਮਿੰਟੂ ਜੀ, ਖੈਰ ਕੁਛ ਦੋਸਤ ਦੱਸ ਰਹੇ ਨੇ ਕਿ ਸਤਨਾਮ ਪਾਲੀਆ ਜੀ ਕਹਿ ਰਹੇ ਨੇ ਕਿ ਸਾਡੇ ਵਾਲੇ ਇੱਕ ਬੰਦੇ ਤਾਂ ਕਹਿੰਦੇ ਟੂਰਨਾਮੈਂਟ ਦੇ ਉਦਘਾਟਨ ਵੀ ਕਰਾਉਣ ਲੱਗ ਗਏ ਸੀ। ਉਹੀ ਹੈ ਜੀ, ਜਿੱਧਰ ਫੇਮ ਹੈ ਤੇ ਉੱਧਰ ਹੀ ਤੁਹਾਨੂੰ ਪਤਾ ਨੇਮ ਹੈ ਤੇ ਉੱਧਰ ਹੀ ਸਾਰਾ ਕੁਝ ਚੱਲਦਾ ਹੈ। ਪਹਿਲਾਂ ਵੀ ਰੌਲਾ ਪਿਆ, ਬਾਠ ਸਾਹਿਬ ਕਹਿੰਦੇ ਨੇ। ਬਿਲਕੁਲ ਜੀ। ਜੀਤਾ ਪੰਜਾਬੀ ਜੀ ਕਹਿ ਰਹੇ ਨੇ ਕਿ 2012-13 ਤੋਂ ਤੁਹਾਡਾ ਪ੍ਰੋਗਰਾਮ ਸੁਣ ਰਹੇ ਹਾਂ, ਕਹਿੰਦੇ ਗ੍ਰਾਫ ਤੁਹਾਡਾ ਉੱਪਰ ਹੀ ਗਿਆ, ਖਿੱਚ ਕੇ ਰੱਖੋ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਨਹੀਂ, ਇਹ ਕੁਛ ਉਹੀ ਹੈ ਨਾ ਕਿ ਤੁਹਾਡਾ ਫਿਰ ਤੁਹਾਡੇ ਕੋਲ ਇਹ ਉਸ ਨੂੰ ਪੂਜੋ, ਉਸ ਨੂੰ ਇੱਦਾਂ ਨਾ ਲਓ ਕਿ ਤੁਸੀਂ ਆਪਣੀ ਗੱਡੀ ਲੈਣੀ ਹੈ, ਮਤਲਬ ਕਿ ਕਿਸ਼ਤ ਭਰਨੀ ਹੈ, ਮੈਂ ਅੱਜ ਆਪਦੀ ਗਰਲਫਰੈਂਡ ਨੂੰ ਲੈ ਕੇ ਕਲੱਬ 'ਚ ਜਾਣਾ ਹੈ, ਉੱਥੇ ਮਹਿੰਗੀ ਦਾਰੂ ਪੀਣੀ ਹੈ, ਠੀਕ ਹੈ, ਉਹ ਲੰਮਾ ਨਹੀਂ ਚੱਲੋਗੇ।
ਹੂੰ। ਹੂੰ। ਜੀ। ਹੂੰ।
ਅਸੀਂ ਮਿਹਨਤ ਕਰਦੇ ਹਾਂ ਸਰ, ਤੁਸੀਂ ਮੇਰੀ ਮਿਹਨਤ ਦੇ ਪ੍ਰਤੱਖਦਰਸ਼ੀ ਹੋ, ਠੀਕ ਹੈ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਮਿਹਨਤ 'ਚ ਕਿਤੇ ਊਣਤਾਈ ਵੀ ਰਹਿੰਦੀ ਆ, ਮੈਂ ਹਮੇਸ਼ਾ ਆਪਣੇ ਆਪ ਨੂੰ ਨਹੀਂ ਸਮਝਦਾ, ਬਹੁਤ ਥਾਵਾਂ ਤੇ ਗਲਤ ਹੋ ਜਾਂਦੇ ਆ, ਕਈ ਵਾਰ ਗਲਤੀਆਂ ਹੁੰਦੀਆਂ ਨੇ, ਬਟ ਮਿਹਨਤ ਨਹੀਂ ਹੋਣੀ।
ਹੂੰ। ਸੰਪੂਰਨ ਕੋਈ ਨਹੀਂ ਹੁੰਦਾ ਜੀ, ਪਰ ਫਰਕ ਹੁੰਦਾ ਕੰਮ ਕਰਨ ਵਾਲੇ 'ਚ ਤੇ ਨਾ ਕਰਨ।
ਮਿਹਨਤ ਸਵੇਰੇ ਤੜਕੇ 4:45 ਤੋਂ ਸ਼ੁਰੂ ਹੁੰਦੀ ਆ, ਰਾਤ ਨੂੰ 10:45 ਤੱਕ।
ਹੂੰ।
ਸੋ ਇਹ ਆ ਕਿ ਜਾਂ ਤਾਂ ਮਿਹਨਤ ਕਰੋ ਤੇ ਆਪਣੇ ਆਪ ਨੂੰ ਉਸ ਪੋਜੀਸ਼ਨ ਤੇ ਲੈ ਜਾਓ ਕਿ ਜਿੱਥੇ ਤੁਸੀਂ ਆਪਣੀ ਜਿਹੜੀ ਆਡੀਅੰਸ ਹੈ ਉਸ ਨੂੰ ਬੰਨ੍ਹ ਕੇ ਰੱਖ ਸਕਦੇ ਹੋ, ਠੀਕ ਹੈ ਨਾ ਜੀ, ਜਾਂ ਤਾਂ ਉੱਥੋਂ ਤੱਕ।
ਹੂੰ। ਜੀ।
ਪਰ ਜਦੋਂ ਕਰਨਾ ਹੀ ਕੀ ਹੈ ਕਿ ਉੱਠ ਕੇ ਰਾਤ ਨੂੰ ਸੌਣਾ, ਡਾਂਸ ਕਰਕੇ ਗਰਲਫਰੈਂਡ ਦੇ ਨਾਲ 2 ਵਜੇ ਉੱਠਣਾ ਹੈ 11-12 ਵਜੇ, ਫਿਰ ਸ਼ਾਰਟਕੱਟ ਹੀ ਮਾਰੋਗੇ, ਜਾਂ ਤੇ ਗੰਦੀਆਂ ਗਾਲਾਂ ਕੱਢੋਗੇ ਜਾਂ ਠੁਮਕੇ ਲਾਓਗੇ।
ਹੂੰ। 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 ਹੂੰ।
ਜਨਤਾ ਇਹਨਾਂ ਚੀਜ਼ਾਂ ਤੇ ਨਹੀਂ ਖੜਦੀ ਸਰ, ਇਹਨਾਂ ਚੀਜ਼ਾਂ ਤੇ ਨਹੀਂ ਖੜਦੀ ਸਰ।
ਫਿਰ ਉਹ ਤੋਂ ਬਾਅਦ ਗਾਣਾ ਲਾਉਂਗੇ ਲੋਕਾਂ ਨੂੰ, ਇਹੀ ਹੈ। ਖੈਰ ਬਿਲਕੁਲ ਜੀ, ਬਿਲਕੁਲ। ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਧੰਨਵਾਦ।
ਦੋਸਤ ਮਿੰਟੂ ਜੀ ਤੁਹਾਡੀ ਤਾਰੀਫ ਕਰ ਰਹੇ ਨੇ ਪੰਜਾਬੀ ਜਰਨਲਿਜ਼ਮ ਪ੍ਰੋਗਰਾਮ ਦੇ ਵਿੱਚ, ਕਹਿੰਦੇ ਕਿ ਤੁਸੀਂ ਬਹੁਤ ਵਧੀਆ ਬੋਲਿਆ। ਪਹਿਲਾਂ ਵੀ ਇੱਕ ਮਿੱਤਰ ਕਹਿ ਰਹੇ ਸੀਗੇ।
ਉਹ ਹਾਂਜੀ, ਉਹ ਇੱਕ ਪੱਤਰਕਾਰਾਂ ਦਾ ਸੰਮੇਲਨ ਸੀ ਛੋਟਾ ਜਿਹਾ।
ਜੀ।
ਉਹ ਆਸਟ੍ਰੇਲੀਆ ਚੋਂ ਆਏ ਸਨ, ਇੱਥੇ ਆਏ ਸਨ, ਬੜੇ ਨੌਜਵਾਨ, ਉਤਸ਼ਾਹੀ ਨੌਜਵਾਨ ਸੀ ਰਿਪਨ ਹੋਰੀ।
ਹੂੰ ਹੂੰ।
ਤਾਂ ਉਹਨਾਂ ਨੇ ਕੁਝ ਕਰਨ ਬਾਰੇ ਕਿਹਾ, ਤਾਂ ਮੈਂ ਉਹਨਾਂ ਨੂੰ ਇੱਕ ਆਈਡੀਆ ਦਿੱਤਾ ਸੀਗਾ ਕਿ ਪੱਤਰਕਾਰਾਂ ਦੀ ਵੱਖਰੀ ਵੱਖਰੀ ਆਡੀਅੰਸ ਹੁੰਦੀ ਹੈ ਤੇ ਪੱਤਰਕਾਰ ਭਾਈਚਾਰਾ ਇਸ ਤਰ੍ਹਾਂ ਦੇ ਇਕੱਠੇ ਘੱਟ ਬੈਠਦੇ ਆ।
ਹੂੰ।
ਤਾਂ ਉਹਨਾਂ ਨੇ ਕਿਹਾ ਅਸੀਂ ਇਦਾਂ ਦਾ ਕਰਾਂਗੇ, ਤਾਂ ਉਹਨਾਂ ਨੇ ਕੀਤਾ।
ਜੀ।
ਅੱਛਾ ਸੀਗਾ ਉਪਰਾਲਾ, ਉਹਦਾ ਕ੍ਰੈਡਿਟ ਉਹਨਾਂ ਨੂੰ ਜਾਣਾ ਚਾਹੀਦਾ, ਸਾਡੇ ਵਰਗੇ ਤੇ ਬੋਲਣ ਵਾਲੇ ਹੀ ਆ।
ਜੀ।
ਮੇਰੇ ਕੋਲ ਉਦੋਂ ਟਾਈਮ ਨਹੀਂ ਸੀਗਾ, ਮੇਰੇ ਕੋਲ ਗੈਸਟ ਆਏ ਹੋਏ ਸੀਗੇ ਜੀ।
ਹੂੰ।
ਤੇ ਮੈਂ ਤਾਂ ਫਿਰ ਆਨਲਾਈਨ ਹੀ ਜੁੜਿਆ ਉੱਥੋਂ ਭੱਜ ਕੇ ਕੈਫੇ ਦੇ ਵਿੱਚੋਂ ਹੀ ਨਾ ਇੱਧਰ ਉੱਧਰ ਤੇ।
ਜੀ।
ਪਰ ਅੱਛੀ ਗੱਲਬਾਤ ਹੈਲਦੀ ਆ, ਸਾਰੇ ਹੀ ਸੀਗੇ ਉਹਦੇ ਚ, ਸਿਮਰਨਜੋਤ ਸੀਗਾ ਉਹਦੇ ਚ, ਜਗਤਾਰ ਸੀ ਭਾਜੀ, ਭੁੱਲਰ ਸਾਹਿਬ ਮਝੈਲ ਨੇ ਉਹ ਵੀ, ਹਾਂਜੀ, ਸਰਬਜੀਤ ਸਿੰਘ ਸੀਗੇ ਜੀ, ਬਹੁਤ ਵਧੀਆ ਵਧੀਆ,
ਹੂੰ। ਹੂੰ ਹੂੰ। ਦੇਖੀ ਸੀ, ਮੈਂ ਵੀ ਸੁਣੀਆਂ ਸੀ ਉਹ ਗੱਲਾਂ। ਜੀ। ਹੂੰ ਹੂੰ।
ਮੇਰੇ ਖਿਆਲ ਦੇ ਨਾਲ ਥਲੀ ਸਾਹਿਬ ਸੀਗੇ, ਬਹੁਤ ਬਹੁਤ ਨਾਮਚੀਨ ਬੰਦਿਆਂ ਦਾ ਕਹਿ ਲਓ ਕਿ ਉਹ ਸੰਮੇਲਨ ਸੀ।
ਹੂੰ ਹੂੰ।
ਮੈਂ ਤਾਂ ਸਗੋਂ ਸਾਰਿਆਂ ਨੂੰ ਨਹੀਂ ਸੁਣ ਸਕਿਆ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਤਾਂ ਉੱਠ ਕੇ ਦਬਾ ਦਬ ਫਿਰ ਉਹ ਮੈਨੂੰ ਕਹਿੰਦੇ ਵੀ ਫੋਨ ਤੇ ਆ ਜਾ।
ਜੀ। ਚਲੋ ਜੀ, ਚਲੋ ਗੱਲਬਾਤ ਜਿੰਨੀ ਕਹਿ ਲਓ ਹੋਵੇ ਤੇ ਉਹ ਵਧੀਆ ਹੁੰਦੀ ਹੈ।
ਪਰ ਵਧੀਆ ਜੀ, ਹਾਂਜੀ।